ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਖਬਰ ਆ ਹਿਮਾਚਲ ਤੋਂ ਆ ਰਹੀ ਆ। ਹਿਮਾਚਲ ਦੇ ਵਿੱਚ ਜਿਹੜਾ ਅਮਨ ਸੂਦ ਆ, ਉਹਨੇ ਅੱਜ ਵੱਡਾ ਐਲਾਨ ਕੀਤਾ ਹੈ। ਤਾਂ ਉਹਨੇ ਕੀ ਐਲਾਨ ਕੀਤਾ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਜਦੋਂ ਪੰਜਾਬ ਦੇ ਸਿੱਖ ਨੌਜਵਾਨ ਮਣੀਕਰਨ ਸਾਹਿਬ ਜਾਂਦੇ ਆ, ਉਹ ਹਿਮਾਚਲ ਦੇ ਵਿੱਚ ਦੀ ਹੋ ਕੇ ਜਾਂਦੇ ਆ, ਤਾਂ ਉੱਥੋਂ ਦੇ ਜਿਹੜੇ ਹਿਮਾਚਲ ਦੇ ਸਥਾਨਕ ਲੋਕ ਹੁੰਦੇ ਆ, ਉਹ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕਰਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਸਾਧਨ ਹੁੰਦੇ ਆ, ਵਹੀਕਲ ਹੁੰਦੇ ਆ, ਉਹਨਾਂ ਦੇ ਉੱਪਰ ਜਿਹੜੇ ਆਗੇ ਖਾਲਿਸਤਾਨ ਦੇ ਝੰਡੇ ਲੱਗੇ ਹੁੰਦੇ ਆ, ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਉੱਥੇ ਦੇ ਸਥਾਨਕ ਲੋਕ ਆ, ਉਹ ਗੁੱਸੇ ਦੇ ਵਿੱਚ ਆ ਜਾਂਦੇ ਆ। ਤਾਂ ਫਿਰ ਉਹਨਾਂ ਪੰਜਾਬ ਦੇ ਨੌਜਵਾਨਾਂ ਦੇ ਨਾਲ ਜਿਹੜੇ ਗੁੰਡਾਗਰਦੀ ਕਰਦੇ ਆ, ਤੇ ਦੂਜੇ ਪਾਸੇ ਜਿਹੜੇ ਸਥਾਨਕ ਲੋਕ ਆ, ਉਹ ਝੰਡਾ ਉਤਾਰ ਕੇ ਬੁਰੇ ਤਰੀਕੇ ਨਾਲ ਉਸ ਝੰਡੇ ਨੂੰ ਪੈਰਾਂ ਵਿੱਚ ਰੋਲ ਕੇ ਤੇ ਪਰਾਂ ਨੂੰ ਸੁੱਟ ਦਿੰਦੇ ਆ। ਤਾਂ ਉੱਥੇ ਹੀ ਇੱਕ ਜਿਹੜਾ ਪੁਲਿਸ ਵਾਲਾ ਹੁੰਦਾ ਏ, ਉਹ ਸਾਰਾ ਤਮਾਸ਼ਾ ਦੇਖ ਰਿਹਾ ਹੁੰਦਾ ਏ, ਪਰ ਉਹ ਕਿਸੇ ਨੂੰ ਕੁਝ ਵੀ ਨਹੀਂ ਕਹਿੰਦਾ ਹੁੰਦਾ। ਪਰ ਇਹਦੇ ਉੱਪਰ ਫਿਰ ਜਿਹੜੀ ਹਿਮਾਚਲ ਦੀ ਡੀਸੀ ਆ, ਤਾਂ ਉਸਨੇ ਕੱਲ੍ਹ ਜਿਹੜਾ ਅਮਨ ਸੂਦ ਆ, ਉਸ ਨੂੰ ਜਿਹੜਾ ਅਲਰਟ ਕੀਤਾ ਸੀ ਕਿ ਜੇਕਰ ਪੰਜਾਬ ਦਾ ਕੋਈ ਵੀ ਸਿੱਖ ਨੌਜਵਾਨ ਜੇਕਰ ਹਿਮਾਚਲ ਦੇ ਵਿੱਚ ਆ ਕੇ ਕੋਈ ਵੀ ਗਲਤੀ ਕਰਦਾ ਹੈ, ਤਾਂ ਤੁਸੀਂ ਆਪਣੇ ਹੱਥਾਂ ਵਿੱਚ ਕਾਨੂੰਨ ਨੂੰ ਨਹੀਂ ਲੈਣਾ, ਤੁਸੀਂ ਜਾ ਕੇ ਜਿਹੜੀ ਆ ਗਈ ਸਾਨੂੰ ਆ ਕੇ ਜਿਹੜੀ ਗੱਲਬਾਤ ਹੁੰਦੀ ਆ ਉਹ ਦੱਸੋ, ਬਾਕੀ FIR ਜਿਹੜੀ ਤੁਹਾਨੂੰ ਦਰਜ ਕਰਵਾਉਣੀ ਚਾਹੀਦੀ ਆ, ਤਾਂ ਇਸ ਮਾਮਲੇ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੋਵੇਗੀ ਉਹ ਅਸੀਂ ਕਰਾਂਗੇ। ਤੁਸੀਂ ਜਿਹੜੇ ਸਿੱਖ ਪੰਜਾਬ ਦੇ ਸਿੱਖ ਜਿਹੜੇ ਉੱਥੇ ਆਉਂਦੇ ਆ, ਉਹਨਾਂ ਦੇ ਨਾਲ ਉਲਝਣ ਦੀ ਕੋਸ਼ਿਸ਼ ਨਾ ਕਰੋ। ਇਹ ਇਕੱਲੀ ਇੱਕ ਹੀ ਖਬਰ ਨਹੀਂ ਆ, ਹੋਰ ਵੀ ਬਹੁਤ ਖਬਰਾਂ ਜਿਹੜੀਆਂ ਆਈਆਂ ਸੀ ਕਿ ਜਦੋਂ ਪੰਜਾਬ ਦੇ ਸਿੱਖ ਨੌਜਵਾਨ ਹੋਲੇ ਮਹੱਲੇ ਦੇ ਲਈ ਜਦੋਂ ਮਣੀਕਰਨ ਸਾਹਿਬ ਜਾਂਦੇ ਆ, ਤਾਂ ਜਿਹੜੇ ਹਿਮਾਚਲ ਦੇ ਲੋਕ ਆ ਉਹਨਾਂ ਦੇ ਨਾਲ ਜਿਹੜੇ ਆਗੇ ਗਲਤ ਵਿਵਹਾਰ ਕਰਦੇ ਆ, ਗੁੰਡਾਗਰਦੀ ਕਰਦੇ ਆ, ਝੰਡੇ ਉਤਾਰ ਕੇ ਪੈਰਾਂ ਰੋਲ ਕੇ ਫਿਰ ਪਰਾਂ ਸੁੱਟ ਦਿੰਦੇ ਆ। ਤਾਂ ਇਹਦੇ ਉੱਪਰ ਜਿਹੜੇ ਆ ਸਿੱਖਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਸੀ। ਤਾਂ ਫਿਰ ਜਿਹੜੀਆਂ ਹਿਮਾਚਲ ਦੀਆਂ ਬੱਸਾਂ ਪੰਜਾਬ ਵਿੱਚ ਆਉਂਦੀਆਂ ਸੀ, ਤਾਂ ਉਹਨਾਂ ਉੱਪਰ ਉਹਨਾਂ ਨੇ ਭਿੰਡਰਾਂ ਵਾਲਿਆਂ ਦੇ ਪੋਸਟਰ ਲਾਤੇ ਸੀ। ਤਾਂ ਪੰਜਾਬ ਦੀ ਜਿਹੜੀ ਯੂਥ ਆ, ਉਹਨਾਂ ਨੇ ਇਹ ਐਲਾਨ ਕੀਤਾ ਸੀ, ਜੇਕਰ ਹਿਮਾਚਲ ਤੋਂ ਕੋਈ ਵੀ ਬੱਸ ਆਉਂਦੀ ਹੈ ਤਾਂ ਉਸ ਦੇ ਉੱਪਰ ਭਿੰਡਰਾਂ ਵਾਲਿਆਂ ਦਾ ਜਿਹੜਾ ਪੋਸਟਰ ਲੱਗਾ ਹੋਵੇਗਾ ਤਾਂ ਤਾਂ ਹੀ ਉਹ ਪੰਜਾਬ ਦੇ ਵਿੱਚ ਐਂਟਰ ਕਰ ਸਕਦੀ ਹੈ। ਤਾਂ ਉਸ ਤੋਂ ਬਾਅਦ ਫਿਰ ਇਹ ਜਿਹੜੀ ਵੱਡੀ ਖਬਰ ਫੈਲ ਜਾਂਦੀ ਆ, ਤਾਂ ਫਿਰ ਜਿਹੜੀ ਸਿੱਖ ਨੌਜਵਾਨ ਹੁੰਦੇ ਆ, ਉਹਨਾਂ ਨੇ ਫਿਰ ਇੱਕ ਦਿਨ ਹਿਮਾਚਲ ਤੇ ਪੰਜਾਬ ਦੀ ਜਿਹੜੀ ਹੱਦ ਹੁੰਦੀ ਆ, ਬਾਰਡਰ ਹੁੰਦਾ, ਉੱਥੇ ਉਹ ਧਰਨਾ ਲਾਉਂਦੇ ਆ। ਉਹ ਕਿਉਂਕਿ ਉਹ ਕਹਿੰਦੇ ਜਿਹੜੇ ਭਿੰਡਰਾਂ ਵਾਲੇ ਆ ਉਹ ਸਾਡੇ ਦਿਲ ਵਿੱਚ ਵੱਸਦੇ ਆ, ਕੋਈ ਵੀ ਸਾਡੇ ਦਿਲਾਂ ਵਿੱਚ ਸੰਤ ਭਿੰਡਰਾਂ ਵਾਲੇ ਨੂੰ ਨਹੀਂ ਕੱਢ ਸਕਦਾ। ਤਾਂ ਜਦੋਂ ਹਿਮਾਚਲ ਦੇ ਸਥਾਨਕ ਲੋਕਾਂ ਨੇ ਭਿੰਡਰਾਂ ਵਾਲੇ ਦੇ ਝੰਡੇ ਉਤਾਰ ਕੇ ਬਦਸਲੂਕੀ ਕੀਤੀ ਸੀ, ਉਹਨਾਂ ਨੂੰ ਪੈਰਾਂ ਵਿੱਚ ਰੋਲ ਕੇ ਪਰਾਂ ਸੁੱਟ ਦਿੱਤਾ ਸੀ, ਤਾਂ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਆ ਉਹ ਗੁੱਸੇ ਵਿੱਚ ਆ ਜਾਂਦੇ ਆ। ਤਾਂ ਫਿਰ ਉਹਨਾਂ ਨੇ ਧਰਨਾ ਲਗਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਦੂਜੇ ਪਾਸੇ ਫਿਰ ਕੱਲ੍ਹ ਜਿਹੜੀ ਆ ਹਿਮਾਚਲ ਦੀ ਡੀਸੀ ਆ, ਤਾਂ ਉਸਨੇ ਅਮਨ ਸੂਦ ਨੂੰ ਜਿਹੜਾ ਅਲਰਟ ਕੀਤਾ ਸੀ, ਤਾਂ ਅਮਨ ਸੂਦ ਨੂੰ ਸਮਝਾਇਆ, ਜੇਕਰ ਪੰਜਾਬ ਦਾ ਕੋਈ ਵੀ ਸਿੱਖ ਨੌਜਵਾਨ ਤੁਹਾਡੇ ਨਾਲ ਕੁਛ ਗਲਤ ਕਰਦਾ ਏ, ਇੱਥੇ ਆ ਕੇ ਕੋਈ ਵੀ ਹੁੱਲੜਬਾਜ਼ੀ ਕਰਦਾ ਏ, ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਿਆ ਕਰੋ। ਤੁਸੀਂ ਕੋਈ ਵੀ ਗੱਲਬਾਤ ਹੁੰਦੀ ਆ ਤਾਂ ਜਿਹੜੀ ਹੈਗੀ ਥਾਣੇ ਦੇ ਵਿੱਚ FIR ਜਿਹੜੀ ਬਣਦੀ ਆ ਤੁਸੀਂ ਦਰਜ ਕਰਵਾਓ ਤੇ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਦੇ ਨਾਲ ਉਲਝਣ ਦੀ ਕੋਸ਼ਿਸ਼ ਨਾ ਕਰੋ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਫੇਰ ਜਿਹੜਾ ਹਿਮਾਚਲ ਦਾ ਅਮਨ ਸੂਦ ਆ, ਉਸਨੇ ਬਿਆਨ ਕੀਤਾ ਹੈ ਕਿ 2 ਸਾਲ ਹੋ ਗਏ ਆ ਸਾਡੇ ਇੱਥੇ ਆ ਕੇ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਆ ਉਹ ਧੱਕਾ ਕਰਦੇ ਆ, ਸਾਡੇ ਨਾਲ ਲੜਦੇ ਆ, ਸਾਡੇ ਜਿਹੜੇ ਇੱਥੇ ਸਥਾਨਕ ਦੇ ਨੌਜਵਾਨ ਆ ਉਹਨਾਂ ਨਾਲ ਜਿਹੜੇ ਲੜਦੇ ਆ। ਇੱਕ ਸਾਲ ਪਹਿਲਾਂ ਦੀ ਗੱਲ ਆ, ਉਹਨਾਂ ਨੇ ਦੱਸਿਆ ਕਿ ਉਹ ਪਹਿਲਾਂ ਗੁਰਦੁਆਰੇ ਗਏ, ਉੱਥੇ ਜਿਹੜੇ ਬਾਂਦਰ ਹੁੰਦੇ ਆ ਉਹਨਾਂ ਦੀ ਜਿਹੜੀ ਕੋਈ ਨਕਲ ਲਾਈ ਸੀ, ਤਾਂ ਜਿਹੜੇ ਉੱਥੋਂ ਦੇ ਹਿਮਾਚਲ ਦੇ ਸਥਾਨਕ ਲੋਕ ਆ ਗੁੱਸੇ ਵਿੱਚ ਆ ਜਾਂਦੇ ਆ, ਤਾਂ ਫਿਰ ਉਹ ਆਪਸ ਵਿੱਚ ਲੜ ਪੈਂਦੇ ਆ। ਤਾਂ ਉਸ ਟਾਈਮ ਜਿਹੜਾ ਰੌਲਾ ਜਿਹੜਾ ਪੈਣੋਂ ਹਟ ਗਿਆ ਸੀ। ਤਾਂ ਫਿਰ ਉਹ ਅਮਨ ਸੂਦ ਨੇ ਇਹ ਇਲਜ਼ਾਮ ਲਗਾਏ ਕਿ ਜਦੋਂ ਰਾਤ ਦੇ 12 ਵਜੇ ਸਿੱਖ ਨੌਜਵਾਨ ਗੁਰਦੁਆਰੇ ਆਉਂਦੇ ਆ ਤੇ ਸਾਡੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਉਹ ਭੰਨ ਤੋੜ ਕਰਦੇ ਆ, ਸ਼ਰਾਬ ਪੀ ਕੇ ਜਿਹੜੀਆਂ ਸਾਡੀਆਂ ਮਾਤਾ ਦੇ ਮੰਦਰ ਆ ਉੱਥੇ ਜਿਹੜੀਆਂ ਬੋਤਲਾਂ ਸੁੱਟ ਦਿੰਦੇ ਆ, ਹੋਰ ਵੀ ਬਹੁਤ ਵੱਡੇ ਜਿਹੜੇ ਇਲਜ਼ਾਮ ਲਗਾਏ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਦੋਂ ਪੰਜਾਬ ਦੇ ਸਿੱਖ ਨੌਜਵਾਨ ਆਉਂਦੇ ਆ ਝੰਡਾ ਜ਼ਰੂਰ ਲਾ ਕੇ ਆਉਣ, ਪਰ ਇੱਥੇ ਕੋਈ ਵੀ ਹੁੱਲੜਬਾਜ਼ੀ ਜਿਹੜੀ ਨਾ ਕਰਨ। ਤੇ ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਕੁਛ ਉਹ ਇੱਥੇ ਕਰਕੇ ਗਏ ਆ ਉਹਨਾਂ ਦੇ ਪ੍ਰਤੀ ਉਹਨਾਂ ਨੂੰ FIR ਜਿਹੜੀ ਦਰਜ ਕਰਨੀ ਚਾਹੀਦੀ ਹੈ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰਨੀ ਚਾਹੀਦੀ ਆ। ਇਹਦੇ ਉੱਪਰ ਜਿਹੜੇ ਅੱਜ ਅਮਨ ਸੂਦ ਨੇ ਬਹੁਤ ਵੱਡੇ ਬਿਆਨ ਲਏ ਆ, ਬਿਆਨ ਦਿੱਤੇ ਆ ਤੇ ਇਲਜ਼ਾਮ ਵੀ ਲਗਾਏ ਆ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ। ਉਹਨਾਂ ਨੇ ਇਹ ਵੀ ਕਿਹਾ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ ਇੱਧਰ ਆ ਕੇ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਜਿਹੜਾ ਫਰਕ ਪਾਉਂਦੇ ਆ। ਤਾਂ ਉਹਨੇ ਇਹ ਵੀ ਕਿਹਾ ਕਿ ਜਦੋਂ ਹੁਣ ਅਗਲੇ ਸਾਲ ਨੂੰ ਜੇਕਰ ਪੰਜਾਬ ਦਾ ਕੋਈ ਵੀ ਸਿੱਖ ਨੌਜਵਾਨ ਆਉਂਦਾ ਹੈ ਉਹ ਝੰਡਾ ਜ਼ਰੂਰ ਲਗਾ ਕੇ ਆਵੇ, ਪਰ ਇੱਥੇ ਆ ਕੇ ਕੋਈ ਵੀ ਜਿਹੜੀ ਹੁੱਲੜਬਾਜ਼ੀ ਨਾ ਕਰੇ। ਪਰ ਜਿਹੜਾ ਹੁਣ ਉਹਨਾਂ ਨੇ ਇੰਨਾ ਕੁਛ ਕੀਤਾ ਹੈ ਹਿਮਾਚਲ ਵਿੱਚ ਆ ਕੇ, ਤਾਂ ਉਸ ਨੂੰ ਮੱਦੇਨਜ਼ਰ ਰੱਖ ਕੇ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਜੋ ਵੀ ਬਣਦੀ ਕਾਰਵਾਈ ਆ ਉਹ ਕਰਨੀ ਸ਼ੁਰੂ ਕਰੇ। ਤਾਂ ਇਹਦੇ ਉੱਪਰ ਜਿਹੜਾ ਹਿਮਾਚਲ ਦਾ ਅਮਨ ਸੂਦ ਆ ਉਸਨੇ ਵੱਡੇ ਇਲਜ਼ਾਮ ਵੀ ਲਗਾਏ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਹੋਏ ਆ। ਤੇ ਦੂਜੀ ਖਬਰ ਜਿਹੜੀ ਆ, ਤੁਹਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਜਿਹੜੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ। ਤਾਂ ਜਦੋਂ ਸਵਰਨ ਸਿੰਘ ਪੰਧੇਰ ਅਤੇ ਡੱਲੇਵਾਲ ਕੇਂਦਰ ਸਰਕਾਰ ਨਾਲ ਮੀਟਿੰਗ ਕਰਕੇ ਵਾਪਸ ਆ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਇਹ ਜਦੋਂ ਖਬਰ ਪੂਰੇ ਦੇਸ਼ ਭਰ ਵਿੱਚ ਫੈਲੀ, ਪੰਜਾਬ ਵਿੱਚ ਫੈਲੀ, ਤਾਂ ਜਿਹੜੇ ਕਿਸਾਨ ਵੀਰ ਹੁੰਦੇ ਆ ਖਨੌਰੀ ਬਾਰਡਰ ਤੇ ਬੈਠੇ ਹੁੰਦੇ ਆਗੇ, ਤੇ ਉੱਥੇ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਹੁੰਦੀ ਆ ਪੀਲਾ ਪੰਜਾ ਜਿਹੜਾ ਚਲਾਉਣਾ ਸ਼ੁਰੂ ਕਰ ਦਿੰਦੀ ਆ। ਉੱਥੇ ਜਿਹੜੇ ਕਿਸਾਨਾਂ ਦੇ ਤੰਬੂ ਲਾਏ ਹੁੰਦੇ ਆਗੇ, ਘਰ ਬਣਾਏ ਹੁੰਦੇ ਆ, ਸਾਰੇ ਪੀਲੇ ਪੰਜੇ ਨਾਲ ਢਾਹ ਦਿੱਤੇ ਆ, ਹਰ ਇੱਕ ਚੀਜ਼ ਜਿਹੜੀ ਤਹਿਸ ਨਹਿਸ ਕਰ ਦਿੰਦੇ ਆ। ਤੇ ਇੱਕ ਜਿਹੜਾ ਸ਼ੰਭੂ ਅਤੇ ਖਨੌਰੀ ਨੂੰ ਜਿਹੜਾ ਰਸਤਾ ਜਾਂਦਾ ਸੀ ਉਹ ਬੰਦ ਕੀਤਾ ਹੋਇਆ ਸੀ, ਉਹਨੂੰ ਵੀ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਆਵਾਜਾਈ ਦੇ ਜਿਹੜੇ ਸਾਧਨ ਉੱਥੋਂ ਦੀ ਲੰਘਦੇ ਤੇ ਆਉਂਦੇ ਜਾਂਦੇ ਆ। ਤਾਂ ਇਹਦੇ ਉੱਪਰ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਨੇ ਇਹ ਬਿਆਨ ਦਿੱਤੇ ਸੀ। ਕੱਲ੍ਹ ਜਿਹੜੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ 4 ਵਜੇ ਦੀ ਮੀਟਿੰਗ ਰੱਖੀ ਸੀਗੀ, ਜੋਗਿੰਦਰ ਸਿੰਘ ਉਗਰਾਹਾਂ ਨੂੰ ਸੱਦਾ ਦਿੱਤਾ ਸੀ ਕਿ 4 ਵਜੇ ਦੀ ਮੀਟਿੰਗ ਆ, ਤੁਸੀਂ ਕਿਸਾਨ ਭਵਨ ਵਿੱਚ ਆਓ। ਪਰ ਜਦੋਂ ਕੇਂਦਰ ਸਰਕਾਰ ਨੇ ਦੂਸਰੇ ਕਿਸਾਨ ਜਥੇਬੰਦੀਆਂ ਦੇ ਨਾਲ ਗਲਤ ਕੀਤਾ ਸੀ, ਉਹਨਾਂ ਨੂੰ ਧੋਖਾ ਦਿੱਤਾ, ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਸਖਤ ਹੀ ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਦੂਸਰੇ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵੀ ਧੋਖਾ ਦੇ ਸਕਦੀ ਹੈ, ਤਾਂ ਫਿਰ ਸਾਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈ ਸਕਦੀ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੋਗਿੰਦਰ ਸਿੰਘ ਉਗਰਾਹਾਂ ਨੇ ਮਨਾ ਕਰਤਾ ਸੀ ਮੀਟਿੰਗ ਦੇ ਵਿੱਚ ਆਉਣ ਲਈ। ਤਾਂ ਦੂਜੇ ਪਾਸੇ ਇੱਕ ਹੋਰ ਖਬਰ ਆ ਰਹੀ ਹੈ ਕਿ ਅੱਜ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਵੀ ਕਿਸਾਨਾਂ ਦਾ ਉੱਥੇ ਸਮਾਨ ਪਿਆ ਸੀ, ਜਦੋਂ ਪੀਲਾ ਪੰਜਾ ਚਲਾਤਾ ਸੀ, ਕਿਸਾਨਾਂ ਨੂੰ ਝੁੱਗੀਆਂ ਤੋਂ ਬੇਘਰ ਕਰ ਦਿੱਤਾ ਗਿਆ ਸੀ ਤੇ ਕਿਸਾਨ ਸੜਕਾਂ ਤੇ ਰੁਲਦੇ ਰਹੇ ਆ ਉਹ ਪੂਰੀ ਰਾਤ। ਤਾਂ ਅੱਜ ਇੱਕ ਹੋਰ ਖਬਰ ਆ ਰਹੀ ਹੈ ਕਿ ਸ਼ੰਭੂ ਤੇ ਜੋ ਵੀ ਕਿਸਾਨਾਂ ਦਾ ਸਮਾਨ ਪਿਆ ਸੀ, ਟਰੈਕਟਰ ਟਰਾਲੀਆਂ ਪਈਆਂ ਸੀ, ਤੇ ਉੱਥੇ ਜਿਹੜਾ ਉਹਨਾਂ ਦਾ ਕੁਝ ਵੀ ਸਮਾਨ ਜਿਹੜਾ ਰਹਿ ਗਿਆ ਸੀ ਉਹ ਲੈ ਕੇ ਨਹੀਂ ਆਏ ਸੀ। ਤਾਂ ਉੱਥੇ ਜਿਹੜੇ ਚੋਰ ਆਉਂਦੇ ਆ, ਉਹ ਇੱਕ ਟੈਂਪੂ ਲੈ ਕੇ ਆਉਂਦੇ, ਟੈਂਪੂ ਦੇ ਵਿੱਚ ਸਮਾਨ ਲੱਦ ਕੇ ਲੈ ਜਾਂਦੇ, ਤੇ ਕੁਝ ਕਿਸਾਨ ਉੱਥੇ ਹੁੰਦੇ ਆ, ਤਾਂ ਉਹਨਾਂ ਨੇ ਇਹ ਕਿਹਾ ਕਿ ਭਾਈ ਜਿਨ੍ਹਾਂ ਦਾ ਵੀ ਇੱਥੇ ਕੋਈ ਵੀ ਸਮਾਨ ਹੈਗਾ ਖਨੌਰੀ ਬਾਰਡਰ ਤੇ, ਤਾਂ ਉਹ ਆਪਣਾ ਸਮਾਨ ਜਿਹੜਾ ਲੈ ਜਾਣ, ਨਹੀਂ ਤਾਂ ਜਿਹੜੇ ਇੱਥੇ ਚੋਰ ਫਿਰਦੇ ਆ ਤੁਹਾਡਾ ਸਮਾਨ ਲੈ ਜਾਣਗੇ। ਪਹਿਲਾਂ ਹੀ ਤੁਹਾਡੀਆਂ ਹਰ ਇੱਕ ਚੀਜ਼ ਦੀ ਜਿਹੜੀ ਤਹਿਸ ਨਹਿਸ ਕਰ ਦਿੱਤੀ ਆ। ਤਾਂ ਇੱਕ ਬੰਦੇ ਨੇ ਇਹ ਕਿਹਾ ਕਿ ਖਨੌਰੀ ਤੇ ਅੱਜ ਜਿਹੜੇ ਚੋਰ ਪੈ ਗਏ ਆ, ਉੱਥੇ ਉਹਨਾਂ ਦਾ ਕਿਸਾਨਾਂ ਦਾ ਜੋ ਵੀ ਸਮਾਨ ਪਿਆ ਹੈ, ਤਾਂ ਉਹਨਾਂ ਨੇ ਹੱਥ ਜੋੜ ਕੇ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਤੁਹਾਡਾ ਵੀ ਕੋਈ ਵੀ ਸਮਾਨ ਆ ਇੱਥੇ ਖਨੌਰੀ ਤੇ ਪਿਆ ਹੈ, ਤੁਸੀਂ ਵੀਰ ਬਣ ਕੇ ਜਿਹੜਾ ਆਪਣਾ ਸਮਾਨ ਲੈ ਜਾਵੋ, ਨਹੀਂ ਤਾਂ ਇੱਥੇ ਜਿਹੜੇ ਚੋਰ ਆਉਂਦੇ ਆ, ਚੋਰ ਆ ਕੇ ਟੈਂਪੂ ਲੈ ਕੇ ਆਉਂਦੇ ਆ, ਤਾਂ ਉਹ ਜਿਹੜਾ ਟੈਂਪੂ ਆ ਉਹ ਸਮਾਨ ਦੇ ਨਾਲ ਭਰ ਕੇ ਲੈ ਕੇ ਜਾ ਰਹੇ ਆ। ਅੱਜ ਸੁਬਾਹ 4 ਵਜੇ ਦੀ ਖਬਰ ਇਹ ਆ ਰਹੀ ਆ ਕਿ ਜਿਹੜਾ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਸਮਾਨ ਪਿਆ ਸੀ, ਤਾਂ ਇੱਕ ਭਾਈ ਆਉਂਦਾ ਹੈ, ਇੱਕ ਆਦਮੀ ਆਉਂਦਾ ਹੈ ਟੈਂਪੂ ਲੈ ਕੇ, ਤਾਂ ਉਹ ਜਿਹੜੇ ਚੋਰ ਆ ਸਾਰਾ ਸਮਾਨ ਲੱਦ ਕੇ ਉਸ ਟੈਂਪੂ ਦੇ ਵਿੱਚ ਲੈ ਜਾਂਦੇ ਆ। ਤਾਂ ਇਹ ਜਿਹੜੀ ਖਬਰ ਆ ਖਨੌਰੀ ਤੋਂ ਆ ਰਹੀ ਆ, ਤੇ ਉਹਨਾਂ ਨੇ ਇਹ ਕਿਹਾ ਕਿ ਕਿਸਾਨ ਵੀਰ ਦਾ ਜਿਹੜਾ ਵੀ ਖਨੌਰੀ ਬਾਰਡਰ ਤੇ ਉਹਨਾਂ ਦਾ ਸਮਾਨ ਆ, ਉਹ ਆਪਣਾ ਸਮਾਨ ਜਲਦ ਤੋਂ ਜਲਦ ਲੈ ਜਾਣ ਅਤੇ ਆਪਣੀ ਸਮਾਨ ਦੀ ਜਿਹੜੀ ਆ ਬਚਤ ਕਰਨ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।